ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ, print media, social media, electronic media, ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਅੱਜ ਦੀ ਇਸ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਸਾਡੇ ਐਮਐਸਸੀ ਜਿਹੜਾ ਟ੍ਰੇਡ ਵਿੰਗ ਆ, ਉਹਦੇ ਚੇਅਰਮੈਨ ਨੀਲ ਗਰਗ ਜੀ ਔਰ ਟ੍ਰੇਡ ਵਿੰਗ ਦੇ ਚੇਅਰਮੈਨ ਠਾਕੁਰ ਸਾਹਿਬ ਬਿਲਕੁਲ ਮੌਜੂਦ ਨੇਗੇ। ਇਹਨਾਂ ਦੇ ਡਿਪਾਰਟਮੈਂਟ ਨੇ ਕੱਲ੍ਹ, ਇੰਡਸਟਰੀ ਦੇ ਡਿਪਾਰਟਮੈਂਟ ਨੇ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਪੰਜਾਬ ਦੇ ਅੰਦਰ ਚੁੱਕਿਆ, ਕਿਉਂਕਿ ਲੁਧਿਆਣਾ ਉਹ ਉਦਯੋਗਿਕ ਸ਼ਹਿਰ ਆ ਜਿਹਨੇ ਬਹੁਤ ਵੱਡੀ ਦੁਨੀਆ ਦੇ ਅੰਦਰ ਤਰੱਕੀ ਕੀਤੀ ਆ, ਖਾਸ ਕਰਕੇ ਉਦਯੋਗ ਦੇ ਖੇਤਰ ਦੇ ਅੰਦਰ, ਖਾਸ ਕਰਕੇ ਇੰਡਸਟਰੀ ਦੇ ਖੇਤਰ ਦੇ ਅੰਦਰ। ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀਆਂ ਵੱਡੀਆਂ ਡਿਮਾਂਡ ਜਿਹੜੀਆਂ ਪੈਂਡਿੰਗ ਪਈਆਂ ਸੀਗੀਆਂ ਇੰਡਸਟਰੀ ਡਿਪਾਰਟਮੈਂਟ ਦੀਆਂ, ਉਹ ਕੱਲ੍ਹ ਮੈਂ ਸਮਝਦਾ ਪੂਰੀਆਂ ਹੋਈਆਂ ਨੇਗੀਆਂ। ਕੱਲ੍ਹ ਇੱਕ ਇਤਿਹਾਸਿਕ ਫੈਸਲਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਮੈਂ ਸਮਝਦਾ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਉਦਯੋਗਿਕ ਕ੍ਰਾਂਤੀ ਜਿਹੜੀ ਆ ਹੋਰ ਅੱਗੇ ਵਧੂਗੀ ਔਰ ਪੰਜਾਬ ਜਿਹੜਾ ਉਦਯੋਗ ਦੇ ਖੇਤਰ 'ਚ ਹੋਰ ਤਰੱਕੀ ਕਰੂਗਾ, ਕਿਉਂਕਿ ਬਹੁਤ ਸਾਰੀਆਂ ਇੰਡਸਟਰੀ, ਬਹੁਤ ਸਾਰੇ ਉਦਯੋਗ ਜਿਹੜੇ ਨੇਗੇ ਉਹ ਪੰਜਾਬ 'ਚ ਆਉਣਾ ਚਾਹੁੰਦੇ ਸੀ, ਪਰ ਲੇਕਿਨ ਕਿਸੇ ਨਾ ਕਿਸੇ ਕਾਰਨ ਉਹਨਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਿਛਲੇ 3 ਸਾਲਾਂ ਤੋਂ ਕਾਫੀ ਵੱਡੇ ਸੁਧਾਰ ਜਿਹੜੇ ਨੇਗੇ ਇੰਡਸਟਰੀ ਦੇ ਖੇਤਰ 'ਚ ਹੋਏ, ਪਰ ਲੇਕਿਨ ਫਿਰ ਵੀ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਸੀਗੀਆਂ ਪਿਛਲੇ 3 ਸਾਲਾਂ 'ਚ। ਔਰ ਉਸ ਤੋਂ ਪਹਿਲਾਂ ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ 2022 ਦੀ ਇਲੈਕਸ਼ਨ ਲੜ ਰਹੀ ਸੀ, ਤਾਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਾ ਜਾ ਕੇ ਇੰਡਸਟਰੀ ਦੇ ਨਾਲ ਮੀਟਿੰਗਾਂ ਕੀਤੀਆਂ ਸੀ। ਬਹੁਤ ਸਾਰੇ ਟਾਊਨ ਹਾਲ ਮੀਟਿੰਗਾਂ ਹੋਈਆਂ ਸੀਗੀਆਂ। ਪੰਜਾਬ ਦੇ ਹਰ ਇੱਕ ਖੇਤਰ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਗਏ ਸੀਗੇ, ਸਾਡੀ ਟੀਮ ਗਈ ਸੀਗੀ ਔਰ ਉਸ ਸਮੇਂ ਕਾਫੀ ਮੰਗਾਂ ਜਿਹੜੀਆਂ ਸਾਹਮਣੇ ਆਉਂਦੀਆਂ ਸੀ, ਪਰ ਲੇਕਿਨ ਬਹੁਤ ਸਾਰੀਆਂ ਮੰਗਾਂ ਅਸੀਂ ਪਿਛਲੇ 3 ਸਾਲਾਂ 'ਚ ਪੂਰੀਆਂ ਕੀਤੀਆਂ ਨੇਗੀਆਂ। ਕੱਲ੍ਹ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ ਕਿ ਅਸੀਂ ਜੇਕਰ ਕੋਈ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ, ਕੋਈ ਵੀ ਉਦਯੋਗਪਤੀ, ਕੋਈ ਵੀ ਇੰਡਸਟਰੀਲਿਸਟ ਜੇਕਰ ਪੰਜਾਬ ਦੇ ਅੰਦਰ ਇੰਡਸਟਰੀ ਲਾਉਣਾ ਚਾਹੁੰਦਾ ਗਾ, ਤਾਂ ਉਹਨੂੰ 45 ਦਿਨਾਂ ਦੇ ਵਿੱਚ, 45 ਦਿਨਾਂ ਦੇ ਵਿੱਚ ਆਪਣੇ ਆਪ ਜਿਹੜੀ ਆ ਉਹਨੂੰ ਪ੍ਰਵਾਨਗੀ ਮਿਲੂਗੀ, ਜੇਕਰ ਕੋਈ ਆਬਜੈਕਸ਼ਨ ਨਾ ਲੱਗਿਆ। ਕਿਉਂ ਕਹਿਣ ਦਾ ਭਾਵ ਆ ਕਿ 45 ਜਦੋਂ ਅਪਲਾਈ ਕਰੂਗਾ, ਉਦੋਂ ਸਾਰਾ ਪ੍ਰੋਸੈਸ ਜਿਹੜਾ ਗਾ ਉਹ 45 ਦਿਨਾਂ 'ਚ ਸਿੰਗਲ ਵਿੰਡੋ ਤੇ ਜਾ ਕੇ ਅਪਲਾਈ ਕਰਨਾ ਪਊਗਾ ਔਰ 45 ਦਿਨਾਂ ਦੇ ਅੰਦਰ ਅੰਦਰ ਅਪਰੂਵਲ ਹੋਊਗੀ। ਜੇਕਰ ਕੋਈ ਆਬਜੈਕਸ਼ਨ ਹੋਇਆ, ਕਿਸੇ ਵੀ ਕਿਸਮ ਦਾ ਆਬਜੈਕਸ਼ਨ ਹੋਇਆ, ਕਿਸੇ ਵੀ ਡਿਪਾਰਟਮੈਂਟ ਦਾ ਆਬਜੈਕਸ਼ਨ ਹੋਇਆ, ਉਹ ਡਿਪਾਰਟਮੈਂਟਾਂ ਨੂੰ ਸਾਰੇ ਆਬਜੈਕਸ਼ਨ ਜਿਹੜੇ ਨੇ 45 ਦਿਨਾਂ ਚ ਰਿਮੂਵ ਕਰਨੇ ਪੈਣਗੇ। 45 ਦਿਨਾਂ ਚ ਉਹਨਾਂ ਸਾਰੇ ਆਬਜੈਕਸ਼ਨਾਂ ਦਾ ਹੱਲ ਕਰਨਾ ਪਊਗਾ। ਜੇਕਰ ਉਹ 45 ਦਿਨਾਂ ਚ ਆਪਣੇ ਆਬਜੈਕਸ਼ਨ ਹੱਲ ਨਹੀਂ ਕਰ ਪਾਉਂਦੇ, ਤਾਂ ਮੈਂ ਸਮਝਦਾ ਉਸ ਵਿਅਕਤੀ ਨੂੰ ਆਪਣੇ ਆਪ, ਜਿਹਨੂੰ ਡੀਮਡ ਅਪਰੂਵਲ ਵੀ ਕਹਿ ਦਿੰਦੇ ਆ, ਉਹ ਮਿਲ ਜੂਗੀ। ਸੋ ਮੈਂ ਸਮਝਦਾ ਕਿ ਇਤਿਹਾਸਿਕ ਫੈਸਲਾ ਜਿਹੜਾ ਉਹ Punjab ਦੇ ਉਦਯੋਗਪਤੀਆਂ ਦੇ ਹੱਕ ਵਿੱਚ, Punjab ਦੀ ਇੰਡਸਟਰੀ ਦੇ ਹੱਕ ਵਿੱਚ ਹੋਊਗਾ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀਆਂ ਦਿੱਕਤਾਂ ਹੁੰਦੀਆਂ ਸੀ, ਉਹ ਸਾਰੀਆਂ ਦੂਰ ਹੋਣਗੀਆਂ। ਔਰ ਸਿੰਗਲ ਵਿੰਡੋ ਸਿਸਟਮ ਨੂੰ ਜਿਹੜਾ ਬਹੁਤ ਹੀ ਤਾਕਤਵਰ ਬਣਾਇਆ ਗਿਆ। ਸਿੰਗਲ ਵਿੰਡੋ ਸਿਸਟਮ ਕਹਿਣ ਨੂੰ ਹੋਰ ਰਾਜਾਂ 'ਚ ਵੀ ਆ, ਪਹਿਲਾਂ ਵੀ ਚੱਲਦਾ ਸਿੰਗਲ ਵਿੰਡੋ, ਪਰ ਲੇਕਿਨ ਉਹਦੇ ਅੰਦਰ ਡੀਮਡ ਅਪਰੂਵਲ ਦੀ ਜਿਹੜੀ ਪ੍ਰਵਾਨਗੀ ਹੈ ਨਹੀਂ ਸੀ। ਯਾਨੀ ਕਿ ਹੁਣ ਅਸੀਂ ਕਰਤਾ ਕਿ ਜੇਕਰ ਭਾਈ ਆਬਜੈਕਸ਼ਨ ਲੱਗ ਗਿਆ, ਤੁਸੀਂ ਅਪਲਾਈ ਕਰਤਾ, ਅਪਲਾਈ ਕਰਨ ਤੋਂ ਬਾਅਦ 7 ਦਿਨਾਂ 'ਚ ਆਬਜੈਕਸ਼ਨ ਲੱਗ ਗਿਆ ਔਰ 7 ਦਿਨਾਂ ਤੋਂ ਲੈ ਕੇ ਅਗਲਾ ਪ੍ਰੋਸੈਸ ਜਿਹੜਾ ਹੈਗਾ, ਜੇਕਰ ਤੁਸੀਂ ਉਹਨੂੰ ਠੀਕ ਨਾ ਕਰ ਪਾਏ ਡਿਪਾਰਟਮੈਂਟ ਵਾਲੇ, ਤਾਂ ਡਿਪਾਰਟਮੈਂਟ ਦਾ ਹੈੱਡ ਜਿਹੜਾ ਹੈਗਾ ਉਹਨੂੰ ਅਪਰੂਵਲ ਦੇ ਦੂਗਾ। ਇਹ ਵੀ ਗੱਲ ਨਹੀਂ ਕਿ ਅਪਰੂਵਲ ਦਾ ਚੱਲਦਾ ਰਹੂਗਾ। ਔਰ ਉਸ ਤੋਂ ਬਾਅਦ ਜਿਹੜੇ ਵੀ ਕਰਮਚਾਰੀ ਨੇ, ਜਿਹੜੇ ਵੀ ਡਿਪਾਰਟਮੈਂਟ ਨੇ, ਚਾਹੇ ਉਹ ਫੋਰੈਸਟ ਦਾ ਗਾ, ਚਾਹੇ ਉਹ ਇਲੈਕਟ੍ਰਿਸਿਟੀ ਦਾ ਗਾ, ਚਾਹੇ ਉਹ ਗਮਾਡਾ ਦਾ ਗਾ, ਚਾਹੇ ਗਲਾਡਾ ਦਾ ਗਾ, ਚਾਹੇ PSIDC, ਜਿੰਨੇ ਵੀ ਡਿਪਾਰਟਮੈਂਟ ਆਉਂਦੇ ਨੇਗੇ, ਜੇਕਰ ਉਹਨਾਂ ਨੇ ਕਿਸੇ ਕਿਸਮ ਦੀ ਕੁਤਾਹੀ ਕੀਤੀ, ਕਿਸੇ ਕਿਸਮ ਦੀ ਡਿਲੇ ਕੀਤੀ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਐਕਸ਼ਨ ਹੋਊਗਾ। ਉਹਨਾਂ ਦੀ ਵੀ ਰਿਸਪੌਂਸਿਬਿਲਟੀ, ਉਹਨਾਂ ਦੀ ਵੀ ਅਕਾਊਂਟੇਬਿਲਟੀ ਤੈਅ ਕੀਤੀ ਗਈ ਹੈ। ਇਤਿਹਾਸਕ ਫੈਸਲਾ ਜਿਹੜਾ Punjab 'ਚ ਕੱਲ੍ਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ। ਕੱਲ੍ਹ 12 ਵੱਡੇ ਐਲਾਨ ਜਿਹੜੇ ਨੇਗੇ ਉਹ ਇੰਡਸਟਰੀ ਦੇ ਹੱਕ ਦੇ ਵਿੱਚ ਹੋਏ ਨੇ, ਜਿਨ੍ਹਾਂ ਦੇ ਨਾਲ ਮੈਂ ਸਮਝਦਾ Punjab ਜਿਹੜਾ ਅੱਗੇ ਵਧੂਗਾ। ਸੋ ਇਸ ਤੋਂ ਬਿਨਾਂ 125 ਕਰੋੜ ਦਾ, ਜੇਕਰ ਕੋਈ ਵੀ ਵਿਅਕਤੀ 125 ਕਰੋੜ ਰੁਪਏ ਤੱਕ ਦਾ ਆਪਣਾ ਕੋਈ ਪ੍ਰੋਜੈਕਟ ਲਾਉਣਾ ਚਾਹੁੰਦਾ, ਕੋਈ ਇੰਡਸਟਰੀ ਲਾਉਣਾ ਚਾਹੁੰਦਾ ਗਾ, ਤਾਂ ਉਹਦੀ ਪ੍ਰਵਾਨਗੀ ਜਿਹੜੀ ਆ 3 ਦਿਨਾਂ ਦੇ ਅੰਦਰ ਅੰਦਰ ਮਿਲੂਗੀ। ਉਹਦੀ ਪ੍ਰਵਾਨਗੀ ਜਿਹੜੀ ਆ 3 ਦਿਨਾਂ ਦੇ ਅੰਦਰ ਅੰਦਰ ਮਿਲੂਗੀ। ਔਰ ਇਹ ਰਾਈਟ ਟੂ ਬਿਜ਼ਨਸ ਐਕਟ ਦੇ ਅਧੀਨ, ਰਾਈਟ ਟੂ ਬਿਜ਼ਨਸ ਐਕਟ ਦੇ ਅਧੀਨ ਜਿਹੜੀਆਂ ਸੋਧਾਂ ਲੈ ਕੇ ਆਉਣੀਆਂ ਨੇਗੀਆਂ, ਅਸੀਂ ਆਉਣ ਵਾਲਾ ਜਿਹੜਾ ਸੈਸ਼ਨ ਆ ਰਿਹਾ ਵਿਧਾਨ ਸਭਾ ਦਾ, ਉਹਦੇ ਅੰਦਰ ਰਾਈਟ ਟੂ ਬਿਜ਼ਨਸ ਐਕਟ ਸੋਧ ਲਿਆ ਕੇ ਇਹਨੂੰ 3 ਦਿਨ ਕਰਾਂਗੇ, ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ। ਇਸ ਤੋਂ ਬਿਨਾਂ ਲੈਂਡ ਫਿਜ਼ੀਬਿਲਟੀ ਰਿਪੋਰਟ ਜਿਹੜੀ ਆ, ਲੈਂਡ ਦੀ ਫਿਜ਼ੀਬਿਲਟੀ ਰਿਪੋਰਟ ਜਿਹੜੀ ਆ, ਉਹ ਰੈਵਨਿਊ ਸਰਕਲ 7 ਦਿਨਾਂ 'ਚ ਦੇਊਗਾ। ਯਾਨੀ ਤੁਸੀਂ ਕਹਿੰਦੇ ਹੋ ਕਿ ਮੈਂ ਆਹ ਲੈਂਡ ਸਿਲੈਕਟ ਕਰ ਲਈ, ਆਹ ਜਿਹੜੀ ਆ ਮਾਛੀਵਾੜਾ ਦੇ ਖੇਤਰ ਦੇ ਅੰਦਰ, ਲੁਧਿਆਣੇ ਦੇ ਖੇਤਰ ਦੇ ਅੰਦਰ ਆਹ ਲੈਂਡ ਮੈਂ ਪਾਰਟਿਕੂਲਰ ਲੈਂਡ ਸਿਲੈਕਟ ਕੀਤੀ ਆ, ਸੋ ਮੈਨੂੰ ਦੱਸਿਆ ਜਾਵੇ ਕਿ ਇਹ ਲੈਂਡ ਜਿਹੜੀ ਆ ਇੰਡਸਟਰੀ ਲੱਗਣ ਦੇ ਯੋਗ ਹੈਗੀ ਆ ਜਾਂ ਇਹਦੀ ਕੋਈ ਦਿੱਕਤ ਆ। ਉਹ 7 ਦਿਨਾਂ ਦੇ ਅੰਦਰ ਅੰਦਰ ਸਰਕਲ ਜਿਹੜਾ ਰੈਵਨਿਊ ਆ ਅਧਿਕਾਰੀ ਆ ਉਹ ਰਿਪੋਰਟ ਕਰੂਗਾ ਔਰ 15 ਦਿਨਾਂ ਦੇ ਵਿੱਚ, 15 ਦਿਨਾਂ ਦੇ ਅੰਦਰ ਅੰਦਰ ਆਨਲਾਈਨ ਜਿਹੜੀ ਆ ਫਿਜ਼ੀਬਿਲਟੀ ਰਿਪੋਰਟ ਕੰਸਰਨਡ ਵਿਅਕਤੀ ਨੂੰ, ਜਿਹੜਾ ਵਿਅਕਤੀ ਚਾਹੁੰਦਾ ਗਾ, ਪਹੁੰਚੂਗਾ। ਮੈਂ ਸਮਝਦਾ ਵੀ ਇੱਕ ਇਤਿਹਾਸਕ ਫੈਸਲਾ ਜਿਹੜਾ ਉਹ Punjab ਦੇ ਇੰਡਸਟਰੀਲਿਸਟਾਂ ਦੇ ਹੱਕ ਵਿੱਚ ਹੋਇਆਗਾ। ਔਰ ਇਸ ਤੋਂ ਬਿਨਾਂ ਜਿਹੜੇ ਇੰਡਸਟਰੀਅਲ ਪਲਾਟ ਨੇਗੇ, ਇੱਕ ਬਹੁਤ ਮਹੱਤਵਪੂਰਨ ਫੈਸਲਾ ਗਾ। ਜਿਹੜੇ ਇੰਡਸਟਰੀਅਲ ਪਲਾਟ ਨੇਗੇ, ਉਹਨਾਂ ਪਲਾਟਾਂ ਦੀ ਸਬ ਡਿਵੀਜ਼ਨ ਨਹੀਂ ਸੀ ਪਹਿਲਾਂ, ਸਬ ਡਿਵੀਜ਼ਨ ਕਰਨ ਦੀ ਪਾਲਿਸੀ ਨਹੀਂ ਸੀ। ਮੰਨ ਲਓ 2 ਏਕੜ ਦਾ ਪਲਾਟ ਆ, ਕਿਸੇ ਇੰਡਸਟਰੀਲਿਸਟ ਦੇ ਦੋ ਪੁੱਤਰ ਨੇਗੇ, ਤਿੰਨ ਪੁੱਤਰ ਨੇਗੇ, ਉਹਨੂੰ ਡਿਵਾਈਡ ਨਹੀਂ ਕੀਤਾ ਜਾ ਸਕਦਾ ਸੀਗਾ ਕਿਉਂਕਿ ਪਾਲਿਸੀ ਤੋਂ ਬਾਹਰ ਸੀਗਾ, PSIDC ਦੀ ਪਾਲਿਸੀ ਤੋਂ ਬਾਹਰ ਸੀਗਾ। ਹੁਣ ਅਸੀਂ ਉਹ ਇੱਕ ਨਵੀਂ ਇੰਡਸਟਰੀਅਲ ਪਾਲਿਸੀ ਲੈ ਕੇ ਆਏਗੇ, ਉਸ ਪਲਾਟ ਦੀ ਸਬ ਡਿਵੀਜ਼ਨ ਵੀ ਹੋ ਸਕਦੀ ਹੈ, ਉਹਨੂੰ ਵੰਡਿਆ ਜਾ ਸਕਦਾਗਾ। ਇਸ ਤਰ੍ਹਾਂ ਦੀ ਪਾਲਿਸੀ ਪਹਿਲਾਂ ਪੰਜਾਬ ਦੇ ਅੰਦਰ ਕਦੇ ਵੀ ਨਹੀਂ ਬਣੀ ਸੀ। ਪਹਿਲੀ ਵਾਰ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਜਿਹੜੀ ਬਣਾਈ ਆ। ਇਸ ਤੋਂ ਬਿਨਾਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਨਾ, ਯਾਨੀ ਬਹੁਤ ਸਾਰੀਆਂ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ ਉਦਯੋਗਪਤੀਆਂ ਨੂੰ ਲੀਜ਼ ਹੋਲਡ ਤੇ ਦਿੱਤੀਆਂ ਨੇਗੀਆਂ, ਲੀਜ਼ ਕੀਤੀ ਹੈ, ਕਿਸੇ ਨੇ 33 ਸਾਲ ਦੀ ਹੈ, ਕਿਸੇ ਨੇ 55 ਸਾਲ ਦੀ ਹੈ, ਕਿਸੇ ਨੇ 99 ਸਾਲ ਦੀ ਆ, ਲੀਜ਼ ਹੋਈ ਹੋਈ ਆ। ਉਹ ਸਾਰੀਆਂ ਪ੍ਰਾਪਰਟੀਆਂ ਹੁਣ ਜਿਹੜੀਆਂ, ਜੇਕਰ ਉਹ ਵਿਅਕਤੀ, ਜਿਹੜੀ ਪਾਲਿਸੀ ਬਣ ਰਹੀ ਆ, ਜੇਕਰ ਵਿਅਕਤੀ ਜਿਹੜਾ ਇੱਕ ਸਰਟਨ ਫੀਸ, ਇੱਕ ਅਮਾਉਂਟ ਭਰੂਗਾ, ਉਹ ਭਰ ਕੇ ਜਿਹੜੀ ਆ ਫ੍ਰੀ ਹੋਲਡ ਹੋ ਜੂ, ਯਾਨੀ ਕਿ ਉਹ ਪ੍ਰਾਪਰਟੀ ਜਿਹੜੀ ਆ ਉਹਦੇ ਨਾਂ ਹੋ ਜੂਗੀ, ਉਹਨੂੰ ਕੋਈ ਵੀ ਝੰਜਟ ਕਿਸੇ ਕਿਸਮ ਦਾ ਇਨ ਫਿਊਚਰ ਨਹੀਂ ਰਹੂਗਾ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਦਯੋਗਪਤੀਆਂ ਦੇ ਹੱਕ ਵਿੱਚ ਕੀਤਾ। ਔਰ ਇਸ ਤੋਂ ਬਿਨਾਂ ਅਸੀਂ ਅਨਾਉਂਸ ਕੀਤਾ ਸੀਗਾ, ਤੁਹਾਡੇ ਯਾਦ ਹੋਊਗਾ ਕਿ ਇਸ ਬਜਟ ਸੈਸ਼ਨ ਦੇ ਅੰਦਰ 31 ਮਾਰਚ ਤੋਂ ਪਹਿਲਾਂ ਅਸੀਂ ਅਨਾਉਂਸ ਕੀਤਾ ਸੀਗਾ ਕਿ ਇਸ ਵਾਰ ਅਸੀਂ 250 ਕਰੋੜ ਰੁਪਏ, 250 ਕਰੋੜ ਰੁਪਏ ਜਿਹੜਾ ਇਨਸੈਂਟਿਵ ਆ, ਜਿਹੜਾ ਕੋਈ ਨਾ ਕੋਈ ਸਬਸਿਡੀ ਆਪਾਂ ਕਹਿ ਲਈਏ, ਇਨਸੈਂਟਿਵ ਆ ਜਿਹੜਾ ਇੰਡਸਟਰੀਲਿਸਟ ਨੂੰ ਮਿਲਦਾਗਾ, ਉਹ ਅਸੀਂ ਇੱਕ ਸਾਲ 'ਚ ਦੇਵਾਂਗੇ। ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਆ ਕਿ ਉਹ ਜਿਹੜਾ ਇਨਸੈਂਟਿਵ ਆ, ਅਸੀਂ 5 ਮਹੀਨਿਆਂ 'ਚ 150 ਕਰੋੜ ਤੋਂ ਉੱਪਰ ਜਿਹੜੇ ਪੈਸੇ ਅਸੀਂ ਜਾਰੀ ਕਰ ਚੁੱਕੇ ਹਾਂ। ਪਹਿਲੀ ਕਿਸ਼ਤ ਜਿਹੜੀ ਆ ਉਹ ਇਹਨਾਂ 5 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਾਰੀ ਕੀਤੀ ਆ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਕੀਰਤੀਮਾਨ ਜਿਹੜਾ ਸਥਾਪਿਤ ਹੋਇਆਗਾ, ਕਿਉਂਕਿ ਨਹੀਂ ਪੁਰਾਣੀਆਂ ਸਰਕਾਰਾਂ, ਮੈਂ ਦੇਖ ਰਿਹਾ ਸੀਗਾ ਕਿ ਕਾਂਗਰਸ ਸਰਕਾਰ ਨੇ 5 ਸਾਲਾਂ 'ਚ 53 ਕਰੋੜ ਰੁਪਇਆ, ਅਕਾਲੀ ਦਲ ਬੀਜੇਪੀ ਦੇ ਕਿਸੇ ਵੀ ਸਾਲ 'ਚ ਕੋਈ ਵੀ 1 ਰੁਪਈਆ ਨਹੀਂ, ਪਰ ਲੇਕਿਨ ਅਸੀਂ ਪਿਛਲੇ ਸਾਲੋਂ ਦਿੰਦੇ ਆ ਰਹੇ ਹਾਂਗੇ। ਸੋ ਇਸ ਸਾਲ ਅਸੀਂ 250 ਕਰੋੜ ਰੱਖਿਆ, ਪਿਛਲੇ ਸਾਲ 100 ਕਰੋੜ ਰੁਪਏ ਰੱਖਿਆ ਸੀਗਾ। ਸੋ ਲਗਾਤਾਰ ਅਸੀਂ ਹਰੇਕ ਬਜਟ ਰੱਖਦੇ ਹਾਂ ਔਰ ਇੰਡਸਟਰੀ ਨੂੰ ਦਿੰਦੇ ਆਂਗੇ। ਸੋ ਇਸ ਵਾਰ 250 ਕਰੋੜ ਰੁਪਇਆ ਜਿਹੜਾ ਗਾ ਉਹ ਅਸੀਂ ਪੇ ਕਰ ਚੁੱਕੇ ਹਾਂ, ਸੋ ਨਾ ਸੌਰੀ, 150 ਕਰੋੜ ਰੁਪਏ ਪੇ ਕਰ ਚੁੱਕੇ ਹਾਂ 250 ਕਰੋੜ ਚੋਂ। ਸੋ ਇਹ ਵੀ ਮੈਂ ਸਮਝਦਾ ਬਹੁਤ ਵੱਡਾ ਫੈਸਲਾ ਜਿਹੜਾ ਇੰਡਸਟਰੀ ਦੇ ਹੱਕ ਵਿੱਚ ਹੋਇਆਗਾ। ਇਸ ਤੋਂ ਬਿਨਾਂ ਜੇਕਰ ਕੋਈ ਵੀ ਵਿਅਕਤੀ ਆਪਣੀ ਬਿਲਡਿੰਗ ਦਾ ਪਲਾਨ ਬਣਾਉਣ ਦੇ ਲਈ, ਸਟੇਬਿਲਿਟੀ ਸਰਟੀਫਿਕੇਟ ਲੈਣ ਲਈ ਹੁਣ ਕਿਸੇ ਦਫ਼ਤਰ ਜਾਣ ਦੀ ਲੋੜ ਨਹੀਂ। ਜਿਹੜੇ ਅਸੀਂ ਇੱਕ ਆਰਕੀਟੈਕਚਰ ਦਾ, ਇੱਕ ਇੰਜੀਨੀਅਰਾਂ ਦਾ ਇੱਕ ਗਰੁੱਪ ਬਣਾਵਾਂਗੇ ਕਿ ਲੁਧਿਆਣੇ ਦੇ ਅੰਦਰ ਆਹ ਸਰਟੀਫਾਈਡ ਸਾਡੇ ਕੋਲੇ ਜਿਹੜੇ ਨੇਗੇ ਆਰਕੀਟੈਕਟ ਨੇਗੇ, ਆਹ ਸਰਟਨ ਇੰਜੀਨੀਅਰ ਨੇਗੇ। ਕੋਈ ਵੀ ਵਿਅਕਤੀ ਉਹਨਾਂ ਇੰਜੀਨੀਅਰ ਤੋਂ ਜਾ ਕੇ ਆਪਣੀ ਰਿਪੋਰਟ ਲੈ ਕੇ ਕਿ ਮੈਂ ਇਸ ਜਗ੍ਹਾ ਤੇ ਪਲਾਟ ਆ, ਇਸ ਪ੍ਰਕਾਰ ਦੀ ਬਿਲਡਿੰਗ ਬਣਾਉਣਾ ਚਾਹੁੰਦਾ ਗਾ, ਜਦੋਂ ਸਰਟੀਫਾਈ ਕਰ ਦੇਣਗੇ, ਉਹ ਆ ਕੇ ਸਾਡੇ ਡਿਪਾਰਟਮੈਂਟ ਜਮ੍ਹਾਂ ਕਰਾਉਣਗੇ, ਤਾਂ ਉਸ ਤੋਂ ਬਾਅਦ ਉਹਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ। ਕਿਉਂਕਿ ਨਹੀਂ ਤਾਂ ਕੀ ਹੁੰਦਾ ਸੀਗਾ, ਹਮੇਸ਼ਾ ਨਕਸ਼ਾ ਬਣਾਉਣ ਦੇ ਨਾਂ ਦੇ ਉੱਤੇ ਸਾਈਟ ਪਲਾਨ ਬਣਾਉਣ ਦੇ ਨਾਂ ਦੇ ਉੱਤੇ ਬੜੀ ਖੱਜਲ ਖੁਆਰੀ ਹੁੰਦੀ ਸੀ ਔਰ ਕਿਤੇ ਨਾ ਕਿਤੇ ਕਰਪਸ਼ਨ ਦਾ ਵੀ ਸ਼ਿਕਾਰ ਹੋ ਜਾਂਦਾ ਸੀਗਾ। ਸੋ ਉਸ ਤੋਂ ਇੱਕ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਸਾਰੇ ਉਦਯੋਗਪਤੀਆਂ ਨੂੰ ਮਿਲੂਗੀ। ਇਸ ਤੋਂ ਬਿਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾ ਗਾ ਕਿ 260 ਉਦਯੋਗਿਕ ਪਲਾਟ ਜਿਹੜੇ ਨੇਗੇ, ਜਿਹੜੇ ਖਾਲੀ ਪਏ ਸੀ, ਉਹਨਾਂ ਨੂੰ ਬੜੀ ਜਲਦੀ ਅਸੀਂ ਉਹਨਾਂ ਦੀ ਆਕਸ਼ਨ ਕਰ ਰਹੇ ਹਾਂ, ਉਹਨਾਂ ਨੂੰ ਨਿਲਾਮ ਕਰ ਰਹੇ ਹਾਂ ਤਾਂ ਕਿ ਨਵੇਂ ਉਦਯੋਗ ਜਿਹੜੇ ਨੇ ਉਹ ਪੰਜਾਬ ਵਿੱਚ ਆਉਣ। ਇਸ ਤੋਂ ਬਿਨਾਂ ਬਹੁਤ ਹੀ ਵੱਡਾ ਇੱਕ ਫੈਸਲਾ ਹੋਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ, ਜਿਹੜੇ 52 ਫੋਕਲ ਪੁਆਇੰਟ ਨੇ ਪੰਜਾਬ ਦੇ, 52 ਫੋਕਲ ਪੁਆਇੰਟ ਨੇ ਪੰਜਾਬ ਦੇ, ਉਹਨਾਂ ਦਾ ਨਵੀਨੀਕਰਨ ਕਰਨ ਦੇ ਲਈ ਅਸੀਂ 300 ਕਰੋੜ ਰੁਪਏ ਅਲਾਟ ਕੀਤੇ ਨੇਗੇ। 300 ਕਰੋੜ ਰੁਪਏ ਦੇ ਨਾਲ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਹੜਾ ਕਾਇਆਕਲਪ ਹੋਊਗੀ। ਨਵੰਬਰ 2025 ਤੱਕ, ਨਵੰਬਰ 2025 ਤੱਕ ਜਿਹੜਾ ਹੈਗਾ ਸਾਰੇ ਰਾਸਤੇ, ਲਾਈਟਾਂ, ਸਾਈਨ ਬੋਰਡ, ਪਾਣੀ ਆਦਿ ਦੇ ਸਾਰੇ ਜਿਹੜੇ ਕੰਮ ਨੇਗੇ ਉਹ ਪੂਰੇ ਹੋ ਜਾਣਗੇ। ਸੋ ਮੈਂ ਸਮਝਦਾ ਇਹ ਵੀ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ, ਪੰਜਾਬ ਦੇ ਉਦਯੋਗਪਤੀਆਂ ਦੇ ਹੱਕ ਵਿੱਚ ਉਹ ਸਰਕਾਰ ਨੇ ਲਿਆ ਗਾ। ਇਸ ਤੋਂ ਬਿਨਾਂ ਇੱਕ ਫਾਇਰ ਦੀ ਐਨਓਸੀ, ਜਿਹੜੀ ਅੱਗ ਦੀ ਜਿਹੜੀ ਐਨਓਸੀ ਹੁੰਦੀ ਆ, ਉਹ ਪਹਿਲਾਂ ਉਹਦਾ ਸਰਟੀਫਿਕੇਟ 3 ਸਾਲ ਲਈ ਹੁੰਦਾ ਸੀਗਾ, ਸੌਰੀ, 1 ਸਾਲ ਲਈ ਹੁੰਦਾ ਸੀਗਾ, ਵੀ ਇੱਕ ਸਾਲ ਵਰ ਸਾਲ, ਇਸ ਸਾਲ ਲਿਆ, ਅਗਲੇ ਸਾਲ ਜਿੱਥੇ ਆਪਾਂ ਬੈਠੇ ਆ, ਇਹਦਾ ਸਰਟੀਫਿਕੇਟ ਫਾਇਰ ਦਾ ਹਰੇਕ ਸਾਲ ਰੀਨਿਊ ਕਰਾਉਣਾ ਪੈਂਦਾ ਸੀਗਾ, ਹਰੇਕ ਸਾਲ ਨਵਿਆਉਣਾ ਪੈਂਦਾ ਸੀਗਾ, ਉਹਨੂੰ ਨਵਾਂ ਕਰਾਉਣਾ ਪੈਂਦਾ ਸੀਗਾ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾ ਗਾ ਕਿ ਹੁਣ ਅਸੀਂ 3 ਸਾਲਾਂ ਬਾਅਦ ਉਹ ਲਿਆ ਕਰਾਂਗੇ। ਇਹਦੇ ਨਾਲ ਬਹੁਤ ਵੱਡੀ ਰਾਹਤ ਆ ਔਰ ਖੱਜਲ ਖੁਆਰੀ ਖਤਮ ਹੋਊਗੀ ਔਰ ਦੂਜਾ ਜਿਹੜੀ ਕਰਪਸ਼ਨ ਆ ਉਹ ਬਿਲਕੁਲ ਅਲਵਿਦਾ ਹੋਊਗੀ, ਖਤਮ ਹੋਊਗੀ। ਇਸ ਤੋਂ ਬਿਨਾਂ ਲੈਂਡ ਕਨਵਰਜਨ ਜਿਹੜੀ ਆ, ਜਿਹੜੀ ਲੈਂਡ ਯੂਜ਼ ਕਨਵਰਜਨ ਪਾਲਿਸੀ, ਇਹ ਪਹਿਲੀ ਵਾਰ ਪੰਜਾਬ 'ਚ ਆ ਰਹੀ ਆ। ਲੈਂਡ ਯੂਜ਼ ਕਨਵਰਸ਼ਨ ਪਾਲਿਸੀ ਪਹਿਲੀ ਵਾਰ ਪੰਜਾਬ 'ਚ ਆ ਰਹੀ ਆ, ਯਾਨੀ ਕਿ ਤੁਸੀਂ ਪਲਾਟ ਕਿਸੇ ਕੰਮ ਲਈ ਲਿਆ ਸੀਗਾ, ਤੁਸੀਂ ਉਹਨੂੰ ਕਨਵਰਟ ਕਰਕੇ ਚਾਹੁੰਦੇ ਹੋ ਕਿ ਮੈਂ ਇੱਥੇ ਹੋਟਲ ਬਣਾਉਣਾ ਗਾ, ਮੈਂ ਇੱਥੇ ਨਵੀਂ ਕਿਸਮ ਦੀ ਇੰਡਸਟਰੀ ਲਾਉਣੀ ਆ, ਉਹ ਪਾਲਿਸੀ ਵੀ ਜਿਹੜੀ ਆ ਪਹਿਲੀ ਵਾਰ ਅਸੀਂ ਮਨਜ਼ੂਰ ਕੀਤੀ ਆ। ਇਹਦੇ ਵਿੱਚ 10 ਕਿਸਮ ਦੇ ਜਿਹੜੇ ਵਪਾਰ ਨੇ ਉਹ ਆ ਸਕਣਗੇ, ਇੰਡਸਟਰੀ ਦੇ ਵਪਾਰ ਨੇ, ਹੋਰ ਕਾਫੀ ਵਪਾਰ ਨੇ ਜਿਹੜੇ ਆ ਸਕਦੇ, ਜਿਨ੍ਹਾਂ ਨੂੰ ਤੁਸੀਂ ਬਦਲ ਸਕਦੇ ਹੋ। ਯਾਨੀ ਤੁਸੀਂ ਇੰਡਸਟਰੀ ਲੈਂਡ ਪਲਾਟ ਲੈਣ ਵੇਲੇ ਕਿਹਾ ਕਿ ਮੈਂ ਜੀ ਟੂਲ ਇੰਡਸਟਰੀ ਲਾਉਣੀ ਆ, ਜਦੋਂ ਤੁਸੀਂ ਦੇਖਿਆ ਸਾਲ ਬਾਅਦ ਜਾਂ 6 ਮਹੀਨਿਆਂ ਬਾਅਦ ਤੁਹਾਨੂੰ ਲੱਗਿਆ ਕਿ ਇਸ ਠੀਕ ਨਹੀਂ, ਤੁਸੀਂ ਚਾਹੁੰਦੇ ਹੋ ਕਿ ਉੱਥੇ ਹੋਟਲ ਬਣ ਜੇ, ਤਾਂ ਬਿਲਕੁਲ ਤੁਸੀਂ ਆਪਦੀ ਲੈਂਡ ਦੀ ਕਨਵਰਜਨ ਉਸ ਦੀ ਕਰਵਾ ਲਓਗੇ, ਉਸ ਪਾਲਿਸੀ ਦੇ ਤਹਿਤ ਸੀਐਲਯੂ ਦੀ ਕਨਵਰਜਨ ਕਰਾ ਲਓਗੇ, ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਸੋ ਮੇਰਾ ਕਹਿਣ ਦਾ ਭਾਵ ਆ, ਕੱਲ ਪੰਜਾਬ ਦਾ ਇਤਿਹਾਸਕ ਦਿਨ ਸੀਗਾ, ਉਦਯੋਗਿਕ ਖੇਤਰ ਦਾ ਇਤਿਹਾਸਕ ਦਿਨ ਸੀਗਾ, ਜਿਹਦੇ ਵਿੱਚ 12 ਵੱਡੇ ਫੈਸਲੇ ਪੰਜਾਬ ਦੇ ਉਦਯੋਗਪਤੀਆਂ ਦੇ ਹੱਕ ਵਿੱਚ ਹੋਏ ਨੇਗੇ, ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਹੋਏ ਨੇਗੇ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਉਦਯੋਗ ਜਿਹੜਾ ਪੰਜਾਬ 'ਚ ਬੜੀ ਤੇਜ਼ੀ ਦੇ ਨਾਲ ਵਧੂਗਾ ਔਰ ਪੰਜਾਬ ਦੇ ਅੰਦਰ ਨਵੇਂ ਰੋਜ਼ਗਾਰ ਦੇ ਸਾਧਨ ਪੈਦਾ ਹੋਣਗੇ। ਔਰ ਇਹ ਪਾਲਿਸੀਆਂ ਜਿਹੜੀਆਂ ਲੈ ਕੇ ਆਇਆ ਸੀ ਕੱਲ, ਇਹ ਬੜੀਆਂ ਉਦਯੋਗਿਕ ਖੇਤਰ ਦੇ ਅੰਦਰ ਮੀਲ ਪੱਥਰ ਸਾਬਤ ਹੋਣਗੀਆਂ ਔਰ ਪੰਜਾਬ ਤੁਸੀਂ ਦੇਖੋਗੇ ਕਿ ਹਿੰਦੁਸਤਾਨ ਦਾ ਚੰਦ ਜਿਹੜਾ ਦੁਬਾਰੇ ਬਣੂਗਾ, ਕਿਉਂਕਿ ਪੁਰਾਣੀ ਜਿਹੜੀ ਆ ਪਿਛਲੇ 25-30 ਸਾਲ ਜੋ ਹਾਲਾਤ punjab ਦੇ ਰਹੇ ਨੇ, punjab ਜਾਣਦਾ ਗਾ ਕਿ ਇੰਡਸਟਰੀ ਨੂੰ ਤਬਾਹ ਕਰਨ ਦੇ ਵਿੱਚ ਅਕਾਲੀ ਦਲ ਬੀਜੇਪੀ ਨੇ, ਕਾਂਗਰਸ ਪਾਰਟੀ ਨੇ ਕੋਈ ਵੀ ਸਮਾਂ ਨਹੀਂ ਛੱਡਿਆ ਜਦੋਂ ਇੰਡਸਟਰੀ ਤਬਾਹ ਨਾ ਕਰਦੇ ਹੋਣ। ਪਰ ਲੇਕਿਨ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਲਗਾਤਾਰ punjab ਦੀ ਇੰਡਸਟਰੀ ਨੂੰ ਅੱਗੇ ਵਧਾਉਣ 'ਚ ਲੱਗੇ ਹੋਏ ਹੈਗੇ ਔਰ ਸਾਡੇ ਅਰਵਿੰਦ ਕੇਜਰੀਵਾਲ ਜੀ ਨੈਸ਼ਨਲ ਕਨਵੀਨਰ ਲਗਾਤਾਰ ਦਿਸ਼ਾ ਨਿਰਦੇਸ਼ ਦਿੰਦੇ ਨੇ, ਲਗਾਤਾਰ ਹਦਾਇਤ ਜਾਰੀ ਕਰਦੇ ਨੇਗੇ ਕਿ ਇਸ ਪ੍ਰਕਾਰ ਦੀ ਪਾਲਿਸੀ ਲੈ ਕੇ ਆਓ, ਇਸ ਪ੍ਰਕਾਰ ਦੀ ਪਾਲਿਸੀ ਲਿਆਓ ਤਾਂ ਕਿ punjab ਜਿਹੜਾ ਹੋਰ ਤਰੱਕੀ ਕਰੇ। Thank you ਜੀ।
ਸਰ, ਜਿਹੜੀ ਫਾਇਰ ਦੀ ਐਨਓਸੀ ਹੈ 3 ਸਾਲ ਦੀ, ਇਹ ਦੁਬਾਰਾ ਰਿਨਿਊਵਲ ਆਉਣ ਤੋਂ ਬਾਅਦ ਹੋਏਗੀ ਜੀ ਕਿ ਜਿਹੜੀ ਪਹਿਲੇ ਆਲਰੇਡੀ 1 ਸਾਲ ਦੀ ਹੈ, ਉਹ ਪੈਂਡਿੰਗ ਪਈ ਹੈ, ਉਹਨੂੰ ਦੁਬਾਰਾ ਕਰਾ ਸਕਦੇ ਨੇ?
ਅੱਗੇ ਤੋਂ ਫਰਦਰ।
ਨਹੀਂ, ਅੱਗੇ ਤਾਂ ਫਰਦਰ ਲਾਗੂ ਹੋਈਆਂ ਨੇ ਜੀ ਇਹ 3 ਸਾਲ ਦੀਆਂ। ਜਦੋਂ ਅੱਜ ਤੋਂ ਸ਼ੁਰੂ ਕਰੋਗੇ, ਜਦੋਂ ਵੀ ਹੁਣ ਮੰਨ ਲਓ 6 ਮਹੀਨੇ ਪਿਆ, ਜਦੋਂ ਦੁਬਾਰਾ ਲੈਣ ਜਾਊਗਾ, 3 ਸਾਲ 3 ਸਾਲ ਦੀ ਮਿਲੂਗੀ।
ਉਹ 3 ਸਾਲ ਦੀ ਮਿਲੇਗੀ।
ਤਾਂ ਇਹ ਬਹੁਤ ਵੱਡੀ ਖੱਜਲ ਖੁਆਰੀ ਸੀ ਜੀ।
ਬਹੁਤ ਵੱਡੀ ਖੱਜਲ ਖੁਆਰੀ ਸੀ।
ਤੇ ਇਹਦੇ ਨਾਲ ਹੀ ਜਿਹੜੀ ਪਲਾਟਸ ਦੀ ਮੈਂ ਗੱਲ ਕਰ ਰਿਹਾ ਗਾ ਕਿ ਜਿਹੜੇ ਸਾਈਟ ਪਲਾਨ ਸੀ, ਜਿਹੜੀਆਂ ਆਰਕੀਟੈਕਚਰ ਤੋਂ ਲੈ ਕੇ, ਕਿਉਂਕਿ ਐਕਚੁਅਲੀ ਬਿਲਡਿੰਗ ਤੁਸੀਂ ਜੇ ਮੰਨ ਲਓ ਇੰਡਸਟਰੀ ਪਲਾਟ ਲਾਉਣਾ ਗਾ ਤਾਂ ਆਰਕੀਟੈਕਚਰ ਹੀ ਬਣਾਊਗਾ ਨਾ ਕਿ ਇੱਥੇ ਤੁਹਾਡਾ ਆਫਿਸ ਹੋਊਗਾ, ਇੱਥੇ ਤੁਹਾਡੀ ਮਸ਼ੀਨਰੀ ਹੋਊਗੀ, ਇੱਥੇ ਆਹ ਹੋਊਗਾ, ਇੱਥੇ ਆਹ ਇਕਵਿਪਮੈਂਟ ਹੋਊਗਾ। ਸੋ ਹੁਣ ਅਸੀਂ ਇਹ ਕਰਤਾ ਵੀ ਜਿਹੜਾ ਆਰਕੀਟੈਕਚਰ, ਜਿਸ ਆਰਕੀਟੈਕਚਰ ਨੂੰ ਅਸੀਂ ਲਾਇਸੈਂਸ ਹੋਲਡਰ ਆ, ਜਿਹੜਾ ਅੱਛਾ ਆਰਕੀਟੈਕਚਰ ਆ, ਉਹਨੂੰ ਅਸੀਂ ਪਾਵਰਾਂ ਦੇਵਾਂਗੇ। ਉਹ ਜਿਹਨੂੰ ਉਹਨੇ ਪਾਸ ਕਰਤਾ, ਉਹਨੂੰ ਜਿਹੜੀ ਅਪਰੂਵਲ ਆ ਉਹ ਡਿਪਾਰਟਮੈਂਟ ਦੇਣੀ ਪਊਗੀ।
ਸਰ, ਉਹਨਾਂ ਟਾਈਮ ਬਾਉਂਡ ਕੀਤਾ ਜਾਊਗਾ ਜੀ ਉਹਨੂੰ?
ਜਿਹੜੀ ਫਾਇਰ ਦੀ ਸਰ, ਉਹ ਚੰਡੀਗੜ੍ਹ ਤੋਂ ਹੁੰਦੀ ਹੈ ਜੀ।
ਹੈ ਜੀ?
ਜਿਹੜੀ ਫਾਇਰ ਦੀ ਐਨਓਸੀ ਚੰਡੀਗੜ੍ਹ ਤੋਂ ਅਪਰੂਵਲ ਹੁੰਦੀ ਜੀ, ਡਿਸਟ੍ਰਿਕਟ ਵਾਈਜ਼ ਨਹੀਂ ਹੋਏਗੀ, ਹੋਰ ਸਾਰਾ ਹੋ ਜਾਏਗਾ ਕੰਮ ਜੀ।
ਨਹੀਂ, ਆਨਲਾਈਨ ਹੈ ਜੀ ਸਾਰਾ ਸਿਸਟਮ। ਆਨਲਾਈਨ ਅਪਲਾਈ ਕਰੋ, ਆ ਕੇ ਜਿਹੜਾ ਲੋਕਲ ਅਥਾਰਟੀ ਹੈ ਲੇਬਰ ਦੇ, ਉਹ ਚੈੱਕ ਕਰ ਜਾਣਗੇ ਤੇ ਤੁਹਾਨੂੰ ਦੱਸ ਦੇਣਾ।
ਸਰ, ਜਿਹੜੀ ਪਰਮਿਸ਼ਨ ਆ ਟਾਈਮ ਬਾਉਂਡ ਹੋਊਗਾ, ਜਿਹਦਾ ਜਿਵੇਂ ਸਾਈਟ ਪਲਾਨ ਦਾ ਵੀ ਜਾਂ ਦੂਜਾ ਵੀ?
ਬਿਲਕੁਲ, ਸਾਰੀਆਂ ਟਾਈਮ ਬਾਉਂਡ ਨੇ, ਕਿਸੇ ਲਈ 15 ਦਿਨ, ਕਿਸੇ ਲਈ 20 ਦਿਨ। ਸਾਰਾ ਕੰਮ ਜਿਹੜਾ 45 ਦਿਨਾਂ ਦੇ ਵਿੱਚ ਵਿੱਚ ਕੰਪਲੀਟ ਹੋਊਗਾ।
ਜਿਹੜੀ ਅਨਆਥੋਰਾਈਜ਼ਡ ਕਲੋਨੀਆਂ ਹਜੇ ਵੀ ਕੱਟ ਹੋ ਰਹੀਆਂ ਜੀ, ਬਿਨਾਂ ਐਨਓਸੀ ਦੇ ਉਹਨਾਂ ਦੀਆਂ ਰਜਿਸਟਰੀ ਹੋ ਰਹੀ, ਉਹਨਾਂ ਬਾਰੇ?
ਦੇਖੋ, ਬਗੈਰ ਐਨਓਸੀ ਤੋਂ ਜਿਹੜੀਆਂ ਰਜਿਸਟਰੀਆਂ ਨੇ, ਜਿਹੜੀਆਂ ਆਲਰੇਡੀ ਉਹ ਡੇਟ ਰੱਖੀ ਸੀ ਉਸ ਡੇਟ ਤੋਂ ਪਹਿਲਾਂ ਦੀਆਂ ਨੇ, ਉਹਨਾਂ 'ਚ ਬਿਲਕੁਲ ਖੁੱਲ੍ਹਾ, ਉਹ ਨਵੀਂ ਕੋਈ ਵੀ ਨਹੀਂ ਅਸੀਂ ਕੱਟਣ ਦੇ ਰਹੇ।
ਨਹੀਂ, ਅਨਆਥੋਰਾਈਜ਼ਡ ਕਲੋਨੀਆਂ ਜਿਹੜੀਆਂ ਅਪਰੂਵਡ ਨਹੀਂ ਹੈਗੀਆਂ, ਜਿਨ੍ਹਾਂ ਦੇ ਵਿੱਚ ਗਲਾਡਾਂ ਦੀ ਜਗ੍ਹਾ ਦੇ ਵਿੱਚ ਜਿਹਨਾਂ ਲੋਕਾਂ ਨੂੰ, ਗਰੀਬਾਂ ਨੂੰ ਛੋਟੇ ਛੋਟੇ ਪਲਾਟ ਕੱਟ ਦਿੰਦੇ, ਇੰਡਸਟਰੀ ਏਰੀਆ ਦੀ ਜਗ੍ਹਾ ਤੇ ਪਲਾਟ ਕੱਟ ਕੇ ਵੇਚੀ ਜਾਂਦੇ।
ਜਿਹੜੀ ਕੋਈ ਨਹੀਂ, ਜਿਹੜਾ ਕੋਈ ਇਸ ਤਰ੍ਹਾਂ ਦਾ ਮਾਮਲਾ ਮੈਨੂੰ ਧਿਆਨ ਚ ਲਿਆਓ, ਅਸੀਂ ਉੱਤੇ ਐਕਸ਼ਨ ਲਵਾਂਗੇ, ਪਰ ਇਲੀਗਲ ਕੰਮ ਕੋਈ ਨਹੀਂ ਹੋਊਗਾ। ਜਿਹੜਾ ਲੀਗਲੀ ਕੰਮ ਆ, ਜਿਹੜਾ ਪਰਮਿਸਿਬਲ ਆ, ਜਿਹੜਾ ਲਾਅ ਦੇ ਅੰਦਰ ਆ, ਉਹ ਹੋ ਰਹੇ ਨੇ।
ਜਿਹੜਾ ਜੀ ਤੁਸੀਂ ਪਾਲਿਸੀ ਲੈ ਕੇ ਆਏ, ਇਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਵੀ ਆਨਲਾਈਨ ਰਜਿਸਟਰੀਆਂ ਹੁਣ ਹੋਣਗੀਆਂ, ਉਹਦੇ ਟਾਈਮ ਹੋਏਗਾ। ਇਹਦੇ ਵਿੱਚ ਕੋਈ ਜਿਹੜੀ ਹੈ ਕਲੋਨੀਆਂ ਬਾਰੇ ਵੀ ਐਨਓਸੀ ਦੀ ਮੋਹਰ ਹੋਏਗੀ ਵਿੱਚ ਵੀ ਲੱਗੀ ਹੋਏਗੀ ਤਾਂ ਉਹਦੀ ਕਲੋਨੀ ਦੀ ਵੀ ਰਜਿਸਟਰੀ ਹੋਏਗੀ?
ਇਹ ਇੰਡਸਟਰੀ ਹੈ।
ਹਾਂਜੀ, ਇਹ ਤਾਂ ਇੰਡਸਟਰੀ ਦਾ ਪ੍ਰੋਜੈਕਟ ਆ, ਤੁਸੀਂ ਕਿਹੜੀ ਗੱਲ ਕਰ ਰਹੇ ਹੋ?
ਨਹੀਂ, ਅੰਦਰ ਜਿਹੜੀ ਆ ਛੋਟੇ ਪਲਾਟ ਆ, ਕਲੋਨੀਆਂ ਜਾਂ ਰੈਜ਼ੀਡੈਂਸ ਦਾ ਕੋਈ ਵੀ।
ਬਿਲਕੁਲ ਬਿਲਕੁਲ ਜੀ, ਉਹਦਾ ਦੱਸਿਆ ਅਸੀਂ ਟਾਈਮ ਦਿੱਤਾ ਕਿ 48 ਘੰਟਿਆਂ ਦੇ ਅੰਦਰ ਜਿਹੜੀਆਂ ਵੀ ਕੋਈ ਨੈਸੈਸਰੀ ਪਰਮਿਸ਼ਨਾਂ, ਜਿਹੜੀਆਂ ਵੀ ਘਾਟਾਂ ਹੋਣਗੀਆਂ, ਮੰਨ ਲਓ ਕਿ ਕੋਈ ਇਹ ਜਗ੍ਹਾ ਤੇ ਰਜਿਸਟਰੀ ਕਰਾਉਣਾ ਚਾਹੁੰਦਾ ਹੈਗਾ, ਉਹ ਇਹ ਜਗ੍ਹਾ ਦੀ ਰਜਿਸਟਰੀ ਪਹਿਲਾਂ ਉਹ ਕੱਚੀ ਆਪਣੀ ਸੇਲ ਡੀਡ ਬਣਾ ਕੇ ਉੱਥੇ ਲੋਡ ਕਰੂਗਾ ਔਰ 48 ਘੰਟਿਆਂ 'ਚ ਓਬਜੈਕਸ਼ਨ ਆ ਜਾਊਗਾ। ਜੇ ਉਹਦੇ ਓਬਜੈਕਸ਼ਨ ਨਹੀਂ ਲੱਗਦਾ ਤਾਂ ਉਹਦੀ ਰਜਿਸਟਰੀ ਹੋ ਜਾਊਗੀ, ਜੇ ਓਬਜੈਕਸ਼ਨ ਲੱਗਦਾਗਾ ਤਾਂ ਓਬਜੈਕਸ਼ਨ ਜਿਹੜਾ ਉਹਨੂੰ ਦੂਰ ਕਰਨਾ ਪਊਗਾ।